ਪੰਜਾਬ ਸਰਕਾਰ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਆਵਾਜ਼ ਨਹੀਂ ਆਈ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਚੋਰਾਂ ਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਡਕੈਤਾਂ ਦੀ ਸਰਕਾਰ ਹਾਏ ਹਾਏ, ਚੋਰੀਆਂ ਹੁੰਦੀਆਂ ਦਿਨ ਰਾਤ ਹਾਏ ਹਾਏ, ਸ਼ਰੇਆਮ ਲੁੱਟ ਕੇ ਖਾ ਗਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਨੌਜਵਾਨ ਏਕਾ ਹਾਏ ਹਾਏ, ਨੌਜਵਾਨ ਯੂਥ ਕਾਂਗਰਸ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਮਹੰਤ ਖਨੌੜਾ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ।
ਜਿਨ੍ਹਾਂ ਨੇ ਠੇਕਾ ਲੈ ਰੱਖਿਆ ਨਾਭੇ ਦੇ ਲੋਕਾਂ ਨੂੰ ਤੰਗ ਕਰਨ ਦਾ, ਉਹਨਾਂ ਦੇ ਉੱਤੇ ਵੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ।
ਸੋ
ਇਹਨਾਂ ਨੇ ਗੁੰਡਾਗਰਦੀ ਫੈਲਾਈ ਹੋਈ ਹੈ ਸਾਡੇ ਦੇਵੀ ਜਿਹੜੀਆਂ
ਸਾਰੇ ਸਾਥੀਓ, ਅੱਜ ਦਾ ਜਿਹੜਾ ਇਹ ਰੋਸ ਮੁਜ਼ਾਹਰਾ ਆਪਾਂ ਸਾਰਿਆਂ ਨੂੰ ਪਤਾ।
ਉੱਤੇ ਸੁੱਟ ਕੇ
ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਹਲਕਿਆਂ ਦੇ ਵਿੱਚ ਐਸਡੀਐਮ ਤੇ ਡੀਐਸਪੀ ਦਫ਼ਤਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਜਾ ਰਹੇ ਨੇ, ਕਿਉਂਕਿ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਉਹ ਦਿਨੋਂ ਦਿਨ ਵਿਗੜਦੀ ਜਾ ਰਹੀ ਆ। ਇਸ ਨੂੰ ਲੈ ਕੇ ਅੱਜ ਮੰਗ ਪੱਤਰ ਵੀ ਜਿਹੜੇ ਦਿੱਤੇ ਜਾ ਰਹੇ ਨੇ ਉੱਚ ਅਧਿਕਾਰੀਆਂ ਨੂੰ। ਗੱਲ ਨਾਭਾ ਦੀ ਕਰਨ ਜਾ ਰਿਹਾ। ਨਾਭਾ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਵੱਡਾ ਇਕੱਠ ਕਰਕੇ ਐਸਡੀਐਮ ਤੇ ਡੀਐਸਪੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਨੇ ਜਿਹੜੇ ਉਹਨਾਂ ਨੂੰ ਜੱਗ ਜ਼ਾਹਰ ਕੀਤਾ ਗਿਆ। ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੌੜਾ ਪਹੁੰਚੇ ਨੇ। ਉਹਨਾਂ ਦੇ ਨਾਲ ਨਾਭਾ ਬਲਾਕ ਤੇ ਦਿਹਾਤੀ ਦੇ ਪ੍ਰਧਾਨ ਅਤੇ ਹੋਰ ਵਰਕਰ ਕਾਫੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ, ਜਿੱਥੋਂ ਕਿ ਮਹੰਤ ਹਰਵਿੰਦਰ ਸਿੰਘ ਖਨੌੜਾ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦਰ ਕੇਜਰੀਵਾਲ ਤੇ ਵੀ ਸਵਾਲ ਚੁੱਕੇ ਨੇ ਅਸਤੀਫੇ ਨੂੰ ਲੈ ਕੇ। ਤੇ ਦੂਸਰੇ ਪਾਸੇ ਰਵਨੀਤ ਬਿੱਟੂ ਨੇ ਜਿਹੜੇ ਜਿਹੜੇ ਰਵਨੀਤ ਬਿੱਟੂ ਨੇ ਅੱਜ ਬੀਜੇਪੀ ਦੇ ਨੇ, ਕਾਂਗਰਸ ਛੱਡ ਕੇ ਉਧਰ ਸ਼ਾਮਲ ਹੋਏ ਨੇ। ਰਾਹੁਲ ਗਾਂਧੀ ਤੇ ਤਿੱਖੇ ਵਾਰ ਕਰ ਰਹੇ ਨੇ, ਉਹਨਾਂ ਨੂੰ ਲੈ ਕੇ ਵੀ ਮਹੰਤ ਹਰਵਿੰਦਰ ਸਿੰਘ ਖਨੌੜਾ ਨੇ ਉਹਨਾਂ ਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।
ਅੱਜ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਨੇ ਸਾਨੂੰ ਨਿਰਦੇਸ਼ ਦਿੱਤੇ ਸੀਗੇ ਕਿ ਸਾਰੇ ਸਬ ਡਿਵੀਜ਼ਨਾਂ ਦੇ ਵਿੱਚ, ਕਿਉਂਕਿ ਮੈਂ ਡਿਸਟ੍ਰਿਕਟ ਪਟਿਆਲਾ ਰੂਰਲ ਦਾ ਪ੍ਰੈਜ਼ੀਡੈਂਟ ਹਾਂ, ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਸਾਡੇ ਬਲਾਕ ਪ੍ਰੈਜ਼ੀਡੈਂਟ ਜਿਹੜੇ ਨੇ ਉਹ ਸਾਰੇ ਆਪਣੇ ਆਪਣੇ ਬਲਾਕਾਂ ਦੇ ਵਿੱਚ ਡੀਐਸਪੀ ਸਾਹਿਬਾਨ ਦੇ ਦਫ਼ਤਰਾਂ ਦੇ ਬਾਹਰ ਜਿਹੜਾ ਅੱਜ ਰੋਸ ਮੁਜ਼ਾਹਰਾ ਕਰ ਰਹੇ ਹਾਂ। ਤੁਹਾਨੂੰ ਪਤਾ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹ ਬਹੁਤ ਹੀ ਵਿਗੜ ਚੁੱਕੀ ਆ। ਅੱਜ ਇੰਨੇ ਹਾਲਾਤ ਪੰਜਾਬ ਦੇ ਮਾੜੇ ਹੋ ਗਏ ਵੀ ਸਰਕਾਰ ਨਾਲ ਉਹਦੀ ਕੋਈ ਚੀਜ਼ ਨਹੀਂ। ਘਰਾਂ ਦੇ ਵਿੱਚ ਜਾ ਕੇ ਤੁਸੀਂ ਕਿਰਪਾਨਾਂ, ਗੰਡਾਸੇ, ਪਿਸਤੌਲਾਂ ਦੇ ਨਾਲ, ਰਿਵਾਲਵਰਾਂ ਨਾਲ ਜਿਹੜੀਆਂ ਵਾਰਦਾਤਾਂ ਕਰ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ। ਜਦੋਂ ਤੁਸੀਂ ਟੀ ਵੀ ਦਾ ਚੈਨਲ, ਤੁਹਾਡੇ ਨਿਊਜ਼ ਚੈਨਲ ਔਨ ਕਰਦੇ ਆ ਮਾਨ ਸਾਹਿਬ, ਤਾਂ ਉਸ ਟਾਈਮ ਸਭ ਤੋਂ ਪਹਿਲਾਂ ਜਿਹੜੀ ਇਹੀ ਜਿਹੀ ਕਤਲੋ ਗਾਰਤ ਦੀ ਜਿਹੜੀ ਨਿਊਜ਼ ਆਉਂਦੀ ਵੀ ਅੱਜ ਇੱਥੇ ਇੰਨੇ ਮਾਰਤੇ, ਨਾ ਉਮਰ ਦੇਖੀ ਜਾ ਰਹੀ ਆ, ਨਾ ਕੋਈ ਇਹ ਦੇਖਿਆ ਸਾਡੀ ਬਜ਼ੁਰਗ ਮਾਤਾ ਜਾ ਰਹੀ ਆ। ਈਵਨ ਕਿ ਪਹਿਲੀ ਵਾਰ ਇਹ ਸਰਕਾਰ 'ਤੇ ਦੇਖਿਆ ਵੀ ਜਨਾਨੀਆਂ 'ਤੇ ਵੀ ਹਮਲੇ ਹੋ ਰਹੇ ਨੇ। ਨਹੀਂ ਨਹੀਂ, ਉਹ ਕੇਜਰੀਵਾਲ ਅਸਤੀਫਾ ਕੋਈ ਪੁੰਨ ਹੱਥੀਂ ਥੋੜ੍ਹੀ ਦੇ ਰਿਹਾ। ਉਹ ਤਾਂ ਸੁਪਰੀਮ ਕੋਰਟ ਜਿਹੜੀ ਮਾਨਯੋਗ ਸੁਪਰੀਮ ਕੋਰਟ ਆ, ਉਹਨਾਂ ਨੇ ਜਿਹੜੀ ਜ਼ਮਾਨਤ ਦੇ ਵਿੱਚ ਸ਼ਰਤਾਂ ਲਾਈਆਂ ਨੇ ਵੀ ਤੁਸੀਂ ਕਿਤੇ ਵੀ ਕੋਈ ਵੀ ਜਿਹੜੇ ਐਜ਼ ਸੀ ਐਮ ਸਾਈਨ ਨਹੀਂ ਕਰ ਸਕਦੇ, ਤੁਸੀਂ ਕੋਈ ਵੀ ਫੈਸਲਾ ਨਹੀਂ ਲੈ ਸਕਦੇ, ਅਤੇ ਜੇ ਉਹ ਨਹੀਂ ਰਿਜ਼ਾਈਨ ਕਰਨਗੇ ਤਾਂ ਫਿਰ ਉਹ ਸਰਕਾਰ ਦਾ ਕੰਮ ਕਿਵੇਂ ਚੱਲੂਗਾ? ਉਹ ਤਾਂ ਇੱਕ ਡਰਾਮੇਬਾਜ਼ੀ ਆ, ਬੇਫਜ਼ੂਲੀਆਂ ਗੱਲਾਂ ਨੇ। ਉਹ ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਨੇ, ਉਹਦੇ ਤਾਬੇ ਹੀ ਉਹਨਾਂ ਨੇ ਸਾਈਨ ਨਹੀਂ ਕਰ ਰਹੀ। ਇਸ ਕਰਕੇ ਦੋ ਕੁ ਮਹੀਨੇ ਲਈ ਡਰਾਮੇਬਾਜ਼ੀ ਕਰਕੇ ਕਿਸੇ ਨਾ ਕਿਸੇ ਨੂੰ, ਆਪਦੇ ਪਰਿਵਾਰ ਨੂੰ ਜਾਂ ਆਪਦੀ ਘਰ ਵਾਲੀ ਨੂੰ ਕੋਈ ਕਠਪੁਤਲੀ ਬਣਾ ਲੈਣਗੇ। ਲੋਕਾਂ ਦੇ ਵਿੱਚ ਇਹ ਗੱਲ ਬਣਾਤੀ, ਹਾਂ ਜੀ ਮੈਨੂੰ ਜਿਹੜਾ ਇਮਾਨਦਾਰੀ ਦਾ ਸਰਟੀਫਿਕੇਟ ਦੇਣਗੇ। ਇਮਾਨਦਾਰੀ ਦਾ ਕਾਹਦਾ ਸਰਟੀਫਿਕੇਟ ਸਭ ਨੂੰ ਹੀ ਪਤਾ। ਤੇ ਤੁਸੀਂ ਇੰਨੀ ਦੇਰ ਰਹਿ ਗਏ, ਤੁਹਾਡਾ ਉਪ ਮੁੱਖ ਮੰਤਰੀ ਅਠਾਰਾਂ ਦੀ ਨਿੰਦਣਯੋਗ ਗੱਲ ਆ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੂੰ ਤੁਸੀਂ ਮਾਨ ਸਾਹਿਬ, ਇਹ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਵੀ ਦੇਖੋ ਅੱਜ ਬਿੱਟੂ ਨੂੰ ਜੇ ਭਾਰਤੀ ਜਨਤਾ ਪਾਰਟੀ ਲੈ ਕੇ ਗਈ ਆ, ਜੇ ਉਹਨੂੰ ਹਾਰੇ ਵੀ ਨੂੰ ਮਿਨਿਸਟਰ ਬਣਾਇਆ, ਤਾਂ ਉਹਦਾ ਇੱਕ ਸਭ ਤੋਂ ਵੱਡਾ ਜਿਹੜਾ ਕਾਰਨ ਆ ਵੀ ਪਹਿਲਾਂ ਕਾਂਗਰਸ ਪਾਰਟੀ ਨੇ ਸ੍ਰੀ ਰਾਹੁਲ ਗਾਂਧੀ ਨੇ ਉਹਨੂੰ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ ਤੇ ਉਹਨੂੰ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਇਹਦੇ ਲਾਇਕ ਬਣਾਇਆ, ਤਾਂ ਅੱਜ ਬੀਜੇਪੀ ਨੇ ਉਹਨੂੰ ਜੁਆਇਨ ਕਰਾਇਆ। ਇਹੀ ਜੀ ਭਾਸ਼ਾ ਜੋ ਰਵਨੀਤ ਬਿੱਟੂ ਨੇ ਵਰਤੀ, ਬਹੁਤ ਹੀ ਨਿੰਦਣਯੋਗ ਆ, ਉਹਦੀ ਪੂਰੀ ਅਸੀਂ ਨਿਖੇਧੀ ਕਰਦੇ ਹਾਂ। ਉਹਨੂੰ ਮਾੜੀ ਜੀ ਸੋਚ ਸਮਝ ਕੇ ਉਹਦੇ ਸਾਰੇ ਪਰਿਵਾਰ ਨੇ, ਉਹਨਾਂ ਦੇ ਦਾਦਾ ਜੀ ਨੇ ਇਸ ਕਾਂਗਰਸ ਪਾਰਟੀ ਦਾ ਚੀਫ ਮਿਨਿਸਟਰ ਹੁੰਦੇ ਇੱਥੇ ਆਪਣੀ ਕੁਰਬਾਨੀ ਦੇ ਕੇ ਪੰਜਾਬ ਦੇ ਵਿੱਚੋਂ ਜਿਹੜੇ ਹਾਲਾਤਾਂ ਨੂੰ ਕੰਟਰੋਲ ਕਰਨ ਵਾਸਤੇ ਉਹਨਾਂ ਨੇ ਆਪਣੀ ਆਹੁਤੀ ਦਿੱਤੀ ਆ। ਉਸ ਪਰਿਵਾਰ ਦੇ ਵਿੱਚੋਂ ਇਹਨਾਂ ਨੇ ਉਹਨਾਂ ਦੀ ਜਿਹੜੀ ਕੁਰਬਾਨੀ ਨੂੰ ਵੀ ਕਲੰਕਿਤ ਕਰਤਾ।
ਧਰਨਾ ਹੈ ਇਹ ਅੱਜ ਸਾਰੇ ਪੰਜਾਬ ਦੇ ਵਿੱਚ ਸਰਦਾਰ ਅਮਨ- ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ, ਪ੍ਰਧਾਨ ਜੀ ਵੱਲੋਂ ਸਾਰੇ ਬਲਾਕ ਪੱਧਰੀ ਪਰ ਧਰਨੇ ਲੱਗੇ ਨੇ ਤੇ ਸਾਡੇ ਵਿੱਚ ਜੋ ਮਹੰਤ ਰਵਿੰਦਰ ਸਿੰਘ ਖਨੌੜਾ ਜੀ ਜ਼ਿਲ੍ਹਾ ਪ੍ਰਧਾਨ, ਉਹ ਉਹਨਾਂ ਦੀ ਰਹਿਨੁਮਾਈ 'ਚ ਅਸੀਂ ਇੱਥੇ ਨਾਭੇ ਹਲਕੇ ਦੇ ਵਿੱਚ ਵੀ ਜਿਹੜਾ ਇਹ ਧਰਨਾ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਲਗਾਇਆ। ਜੋ ਪੰਜਾਬ ਸਰਕਾਰ ਦੇ ਵੱਧ ਰਹੇ ਜੋ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ, ਵੱਧ ਰਹੀਆਂ ਚੋਰੀਆਂ ਡਕੈਤੀਆਂ, ਸੋਸ਼ਲ ਮੀਡੀਆ ਤੇ ਅਸੀਂ ਰੋਜ਼ ਜਿਹੜਾ ਆਪਣੇ WhatsApp social media ਤੇ ਸੀਸੀਟੀਵੀ ਕੈਮਰਿਆਂ ਤੇ ਜੋ ਅਸੀਂ ਦੇਖ ਰਹੇ ਹਾਂ, ਦਿਨ ਦਿਨ ਦਿਹਾੜੇ ਘਰਾਂ 'ਚ ਵੜ ਕੇ ਕਤਲ ਹੋ ਰਹੇ ਆ।
ਦੇਖੋ ਜੀ, ਆਪਾਂ ਜੇ ਗੱਲ ਕਰੀਏ ਤਾਂ ਪੂਰੇ ਪੰਜਾਬ ਦਾ ਬਹੁਤ ਮਾੜਾ ਹਾਲ ਹੈ। ਲੁੱਟਾਂ ਖੋਹਾਂ ਤੇ ਗੋਲੀਬਾਰੀ ਦੀ ਵਾਰਦਾਤ ਹੁੰਦੀ ਰਹਿੰਦੀ ਹੈ, ਜਿਹਦੇ 'ਚ ਸਾਡੇ ਸਿੱਧੂ ਮੂਸੇਵਾਲੇ ਵਰਗੇ ਹੋਣਹਾਰ ਨੌਜਵਾਨ, ਨੰਗਲ ਅੰਬੀਆਂ ਵਰਗੇ ਹੋਣਹਾਰ ਨੌਜਵਾਨ ਕਈ ਇਸ ਜਿਹੜੀ ਗੈਂਗਸਟਰਵਾਦ ਦੀ ਭੇਂਟ ਚੜ੍ਹ ਚੁੱਕੇ ਨੇ। ਗੈਂਗਸਟਰਾਂ ਦੀਆਂ ਇੰਟਰਵਿਊਆਂ ਹੁੰਦੀਆਂ ਨੇ, ਉਹਦੇ ਵਿੱਚ ਪੰਜਾਬ ਜਾਣੀ ਕਿ ਪੂਰੀ ਸਰਕਾਰ ਫੇਲ ਹੋ ਚੁੱਕੀ ਹੈ। ਸੋ ਇਸੇ ਕਰਕੇ ਸਾਡੀ।